ਕਿ ਇੱਥੇ ਕੋਈ ਵੀ ਜੋ ਲੜਕਾ ਜਨਮ ਲੈਂਦਾ, ਨਾ ਉਹਦੇ ਤੜਾਗੀ ਪਾ ਸਕਦੇ ਆ, ਨਾ ਕੋਈ ਨਿੱਕਰ ਵਗੈਰਾ ਪਾ ਸਕਦੇ ਆ।
ਉਹਦੀ ਸੱਚਾਈ ਉਹ ਆ ਜੀ, ਸਾਨੂੰ ਬੱਚਾ ਬਚਦਾ ਨਹੀਂਗਾ ਜਿੰਨਾ ਚਿਰ ਉਹ ਬਾਬੇ ਦਾ ਦਿਨ ਆ ਅਸੀਂ ਮਨਾ ਨਹੀਂ ਸਕਦੇ। ਨਾ ਤੜਾਗੀ ਪਾ ਸਕਦੇ ਆ, ਨਾ ਅਸੀਂ ਉਹਦੇ ਮਤਲਬ ਕੱਛਾ ਪਾ ਸਕਦੇ ਆ। ਪੌਣੇ ਤਿੰਨਾਂ ਸਾਲਾਂ ਦੇ ਪਿੱਛੋਂ ਜਾਣੀ ਦੇ ਬਾਬੇ ਦਾ ਦਿਨ ਆਉਂਦਾ। ਹੋਰ ਅਸੀਂ ਦੁੱਧ ਦਾ ਜਾਂ ਜਿਹੜੀ ਨਾ ਹੀ ਕਿਸੇ ਮੁਸਲਮਾਨ ਨੂੰ ਦੁੱਧ ਪਿਆ ਸਕਦੇ ਆ। ਜਿੰਨਾ ਚਿਰ ਅਸੀਂ ਜਾਈਏ ਨਾ ਆਈਏ ਨਾ, ਉਹਨਾਂ ਚਿਰ ਸਾਡੇ ਉਹ ਬੱਚਾ ਹਰੀ ਕਾਇਮ ਨਹੀਂ। ਬਾਕੀ ਢਾਈ ਮਹੀਨੇ ਆ ਜਿਹੜੇ ਉਹ ਜਿਹੜੇ ਘਰ ਰੀਤਾਂ ਜਿਹੜੇ ਵੀ ਟੱਬਰ ਦੀਆਂ, ਉਹ ਬੱਚਾ ਤੇ ਕੁੜੀ ਉਹ ਢਾਈ ਮਹੀਨੇ ਜਾਣੀ ਬਾਹਰ ਨਹੀਂ ਜਾ ਸਕਦੀ, ਜੂਹ ਨਹੀਂ ਉਹਨੇ ਟੱਪਣਾ।
ਤੜਾਗੀ ਪਾ ਦਿੰਦਾ ਜਾਂ ਕੋਈ ਨਿੱਕਰ ਪਾ ਦਿੰਦਾ ਤਾਂ ਫਿਰ ਨੁਕਸਾਨ ਖਮਿਆਜਾ ਭੁਗਤਣਾ ਪੈਂਦਾ ਕੋਈ?
ਹਾਂ, ਉਹ ਉਹਨੂੰ ਉਹ ਫਿਰ ਉਹ ਬਾਬਾ ਜੀ ਉਹਨੂੰ ਬੱਚੇ ਨੂੰ ਤਕਲੀਫ ਦਿੰਦਾ ਜਾਂ ਘਰੇ ਅਚਾ ਜਾਂਦੀ ਆ, ਉਦੋਂ ਬਾਅਦ ਦੇ ਵਿੱਚ ਫਿਰ ਉਹ ਆਪੇ ਉਹਦੇ ਇੱਟਾਂ ਗੋਡੇ ਰਗੜਦਾ, ਬਾਬਾ ਜੀ ਸਾਥੋਂ ਗਲਤੀ ਹੋ ਗਈ।
ਸੋ ਇਹ ਹੈ ਜੀ ਮੋਗਾ ਜ਼ਿਲ੍ਹੇ ਦਾ ਖੋਸਾ ਪਾਂਡੋ ਪਿੰਡ, ਜਿਸ ਦਾ ਇਤਿਹਾਸ ਜਿਹੜਾ ਵਾਕਈ ਹੈਰਾਨ ਕਰ ਦੇਣ ਵਾਲਾ, ਵਾਕਈ ਇਤਿਹਾਸ ਜਿਹੜਾ ਇੱਥੋਂ ਦਾ ਹੈਰਾਨ ਕਰ ਦੇਣ ਵਾਲਾ, ਕਿਉਂਕਿ ਬਚਨ ਹੋਏ ਨੇ ਮਹਾਂਪੁਰਖਾਂ ਦੇ ਇਸ ਜਗ੍ਹਾ ਦੇ ਉੱਪਰ। ਤੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਵੀ ਤੁਸੀਂ ਜਿਹੜਾ ਤਸਵੀਰਾਂ ਦੇਖ ਰਹੇ ਹੋ, ਹੋਰ ਵੀ ਪਿੰਡ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਪਰ ਖਾਸ ਗੱਲ ਇਹੀ ਹੈ ਕਿ ਸੰਤ ਮਹਾਂਪੁਰਸ਼ਾਂ ਦੇ ਬਚਨ ਹੋਏ ਨੇ ਕਿ ਕੋਈ ਵੀ ਬੱਚਾ ਜਿੰਨਾ ਟਾਈਮ ਰੀਤਾਂ ਜਿਹੜੀਆਂ ਨੇ ਉਹ ਨਹੀਂ ਨਿਭਾਉਂਦੇ, ਓਨਾ ਟਾਈਮ ਉਹ ਬੱਚਾ ਲੱਕ ਨਹੀਂ ਬੰਨ੍ਹ ਸਕਦੇ ਆਪਾਂ ਉਹ ਬੱਚੇ ਦਾ, ਨਾ ਹੀ ਉਹ ਤੜਾਗੀ ਪਾ ਸਕਦੇ ਆ, ਨਾ ਹੀ ਨਿੱਕਰ ਪਾ ਸਕਦੇ ਆ। ਇੱਥੋਂ ਦੇ ਬਜ਼ੁਰਗ ਜਿਹੜੇ ਮੇਰੇ ਨਾਲ ਮੌਜੂਦ ਨੇ, ਉਹਨਾਂ ਤੋਂ ਹੀ ਪੁੱਛਾਂਗੇ ਅਸੀਂ। ਬਾਪੂ ਜੀ, ਕੀ ਇਤਿਹਾਸ ਇੱਥੋਂ ਪਿੰਡ ਦਾ ਹੈਗਾ, ਜਿਵੇਂ ਸੁਣਨ ਦੇ ਵਿੱਚ ਮਿਲਿਆ ਕਿ ਇੱਥੇ ਕੋਈ ਵੀ ਜੋ ਲੜਕਾ ਜਨਮ ਲੈਂਦਾ, ਨਾ ਉਹਦੇ ਤੜਾਗੀ ਪਾ ਸਕਦੇ ਆ, ਨਾ ਕੋਈ ਨਿੱਕਰ ਵਗੈਰਾ ਪਾ ਸਕਦੇ ਆ, ਕਿੰਨੀ ਕੁ ਸੱਚਾਈ ਹੈਗੀ ਆ?
ਉਹਦੀ ਸੱਚਾਈ ਉਹ ਆ ਜੀ, ਸਾਨੂੰ ਬੱਚਾ ਬਚਦਾ ਨਹੀਂਗਾ ਜਿੰਨਾ ਚਿਰ ਉਹ ਬਾਬੇ ਦਾ ਦਿਨ ਆ ਅਸੀਂ ਮਨਾ ਨਹੀਂ ਸਕਦੇ। ਨਾ ਤੜਾਗੀ ਪਾ ਸਕਦੇ ਆ, ਨਾ ਅਸੀਂ ਉਹਦੇ ਮਤਲਬ ਕੱਛਾ ਪਾ ਸਕਦੇ ਆ। ਇਹ ਤਿੰਨਾਂ ਸਾਲਾਂ ਤੋਂ ਪੌਣੇ ਤਿੰਨਾਂ ਸਾਲਾਂ ਦੇ ਪਿੱਛੋਂ ਜਾਣੀ ਦੇ ਬਾਬੇ ਦਾ ਦਿਨ ਆਉਂਦਾ। ਅਤੇ ਹੋਰ ਅਸੀਂ ਦੁੱਧ ਦਾ ਜਾਂ ਜਿਹੜੀ ਨਾ ਹੀ ਕਿਸੇ ਮੁਸਲਮਾਨ ਨੂੰ ਦੁੱਧ ਪਿਆ ਸਕਦੇ ਆ। ਉਹ ਅੰਮਾ ਗੁੱਲੋ ਦੇ ਜਿੰਨਾ ਚਿਰ ਅਸੀਂ ਜਾਈਏ ਨਾ ਆਈਏ ਨਾ, ਉਹਨਾਂ ਚਿਰ ਸਾਡੇ ਉਹ ਬੱਚਾ ਹਰੀ ਕਾਇਮ ਨਹੀਂ ਰਹਿੰਦਾ। ਬਾਕੀ ਢਾਈ ਮਹੀਨੇ ਆ ਜਿਹੜੇ ਉਹ ਜਿਹੜੇ ਘਰ ਰੀਤਾਂ ਜਿਹੜੇ ਵੀ ਟੱਬਰ ਦੀਆਂ, ਉਹ ਬੱਚਾ ਤੇ ਕੁੜੀ ਉਹ ਢਾਈ ਮਹੀਨੇ ਜਾਣੀ ਬਾਹਰ ਨਹੀਂ ਜਾ ਸਕਦੀ, ਜੂਹ ਨਹੀਂ ਉਹਨੇ ਟੱਪਣਾ ਆਪਣੇ ਪਿੰਡ ਦੀ।
ਜੇ ਕੋਈ ਤੜਾਗੀ ਪਾ ਦਿੰਦਾ ਜਾਂ ਕੋਈ ਨਿੱਕਰ ਪਾ ਦਿੰਦਾ ਤਾਂ ਫਿਰ ਨੁਕਸਾਨ ਖਮਿਆਜਾ ਭੁਗਤਣਾ ਪੈਂਦਾ ਕੋਈ?
ਹਾਂ, ਉਹ ਉਹਨੂੰ ਉਹ ਫਿਰ ਉਹ ਬਾਬਾ ਜੀ ਉਹਨੂੰ ਬੱਚੇ ਨੂੰ ਤਕਲੀਫ ਦਿੰਦਾ ਜਾਂ ਘਰੇ ਅਚਾ ਜਾਂਦੀ ਆ, ਉਦੋਂ ਬਾਅਦ ਦੇ ਵਿੱਚ ਫਿਰ ਉਹ ਆਪੇ ਉਹਦੇ ਇੱਟਾਂ ਗੋਡੇ ਰਗੜਦਾ, ਬਾਬਾ ਜੀ ਸਾਥੋਂ ਗਲਤੀ ਹੋ ਗਈ।